ਹਾਂਜੀ, FIR 303 ਤੇ FIR number 304 ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ 22 ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ CIA staff ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ 6 ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ 3 ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ 8 ਪਿਸਟਲ ਤੇ 3 ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁਲਿਸ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero tolerance towards organised crime and gangster culture. ਧੰਨਵਾਦ। ਹਾਂਜੀ, FIR 303 ਤੇ FIR number 304 ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ 22 ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ CIA staff ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ 6 ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ 3 ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ 8 ਪਿਸਟਲ ਤੇ 3 ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁਲਿਸ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero tolerance towards organised crime and gangster culture. ਧੰਨਵਾਦ। ਹਾਂਜੀ, FIR 303 ਤੇ FIR number 304 ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ 22 ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ CIA staff ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ 6 ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ 3 ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ 8 ਪਿਸਟਲ ਤੇ 3 ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁਲਿਸ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero tolerance towards organised crime and gangster culture. ਧੰਨਵਾਦ। ਹਾਂਜੀ, FIR 303 ਤੇ FIR number 304 ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ 22 ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ CIA staff ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ 6 ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ 3 ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ 8 ਪਿਸਟਲ ਤੇ 3 ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁਲਿਸ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero tolerance towards organised crime and gangster culture. ਧੰਨਵਾਦ। ਹਾਂਜੀ, FIR 303 ਤੇ FIR number 304 ਥਾਣਾ ਰਾਮ ਮੰਡੀ ਜਿਹੜੀ ਦਰਜ ਰਜਿਸਟਰ ਹੋਈ ਸੀ 22 ਅਕਤੂਬਰ ਨੂੰ, ਉਸ 'ਚ ਤਿੰਨ ਦੋਸ਼ੀਆਂ ਦੀ ਅਰੈਸਟ ਹੋਈ ਸੀ, ਮਨਕਰਨ ਸਿੰਘ, ਜੈਬੀਰ ਸਿੰਘ ਤੇ ਸਿਮਰਨਜੀਤ ਸਿੰਘ। ਇਸ ਕੇ ਮੁਕੱਦਮਿਆਂ 'ਚ ਅੱਗੇ ਤਫਤੀਸ਼ ਕਰਦੇ ਹੋਏ ਸੀਆਈਏ ਸਟਾਫ ਤੇ ਪੁਲਿਸ ਸਟੇਸ਼ਨ ਦੀ ਟੀਮਾਂ ਨੇ ਮਿਲ ਕੇ ਅੱਗੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਅੱਗੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ 6 ਹੋਰ ਪਿਸਤੌਲ ਬਰਾਮਦ ਕੀਤੇ ਹੈ ਤੇ ਤਿੰਨ ਜ਼ਿੰਦਾ ਲਾਈਵ ਰਾਉਂਡ ਵੀ ਬਰਾਮਦ ਹੋਏ ਹੈ। ਕੁੱਲ ਇਸ ਮੁਕੱਦਮੇ 'ਚ ਹੁਣ 8 ਪਿਸਟਲ ਤੇ ਤਿੰਨ ਲਾਈਵ ਰਾਉਂਡ ਬਰਾਮਦ ਹੋ ਚੁੱਕੇ ਹੈ ਤੇ ਇੱਕ ਆਲਟੋ ਗੱਡੀ ਹੋਈ ਹੈ। ਤੇ ਜਲੰਧਰ ਪੁਲਿਸ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ ਪੂਰੇ ਐਫਰਟਸ ਲੱਗੇ ਹੋਏ ਨੇ ਤੇ zero zero tolerance towards organised crime and gangster culture. ਧੰਨਵਾਦ।